ਮੈਂ ਬੁਰਾ ਨਹੀਂ ਬਣਾਵਾਂਗਾ, ਮੈਂ ਬਲਕਿ ਸੁਧਰਾਂਗਾ। ਅੱਜ ਮੇਰੇ ਲਈ, ਦੋਨੋਂ ਬੋਲੀਏ ਚਰਚ, ਅੱਜ ਮੇਰੇ ਲਈ।
ਜੀ।
ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਤੁਹਾਡੇ ਨਾਲ ਹੋਵੇ। ਮੈਂ ਪਰਮੇਸ਼ਰ ਦਾ ਦਾਸ ਬਿਸ਼ਪ ਡਾਕਟਰ ਸੁਖਦੇਵ ਸਿੰਘ ਫਰੋਮ ਖਾਪੜਖੇੜੀ ਚਰਚ ਅੰਮ੍ਰਿਤਸਰ ਤੋਂ ਤੁਹਾਨੂੰ ਸਾਰਿਆਂ ਨੂੰ ਕ੍ਰਿਸਮਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਆਸ਼ੀਰਵਾਦ ਦੇਣਾ, ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ 'ਚ ਪੂਰੇ ਸੰਸਾਰ ਨੂੰ ਇਸ ਮੀਡੀਆ ਦੇ ਦੁਆਰਾ ਕਿ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇ। ਮੇਰੇ ਅਜ਼ੀਜ਼ ਭੈਣ ਭਰਾਓ, ਅਸੀਂ ਸਾਰੇ ਬੜੇ ਦੁੱਖਾਂ ਦੇ ਵਿੱਚ ਸੀ, ਕਸ਼ਟਾਂ ਵਿੱਚ ਸੀ, ਬਿਮਾਰੀਆਂ ਵਿੱਚ ਸੀ, ਨਸ਼ਿਆਂ ਵਿੱਚ ਸੀ, ਸਮਾਜ ਬੜੀ ਬੁਰੀ ਸਥਿਤੀ ਤੇ ਸੀ। ਔਰ ਅੱਜ ਸੰਸਾਰ ਦੀ ਹਾਲਤ ਤੁਸੀਂ ਦੇਖੋ, ਇੰਨਾ ਪਾਪ ਵੱਧ ਚੁੱਕਿਆ ਹੈ ਕਿ ਹਰ ਰਿਸ਼ਤਾ ਕਮਜ਼ੋਰ ਪੈ ਰਿਹਾ ਹੈ ਔਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਹਨ। ਪਰ ਧੰਨਵਾਦ, ਜਦੋਂ ਅਸੀਂ ਯੀਸ਼ੂ ਮਸੀਹ ਦੇ ਵਚਨ ਨੂੰ ਜਾਣਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਯੀਸ਼ੂ ਮਸੀਹ ਇਸ ਸੰਸਾਰ ਦਾ ਉੱਧਾਰ ਕਰਤਾ ਹੈ। ਮੈਨੂੰ ਬਲੱਡ ਕੈਂਸਰ ਸੀ, ਪ੍ਰਭੂ ਨੇ ਚੰਗਾ ਕੀਤਾ। ਅੱਜ ਤੁਸੀਂ ਇਹ ਭੀੜਾਂ ਦੇਖ ਰਹੇ, ਭੀੜਾਂ ਸਬੂਤ ਹੈ ਕਿ ਯੀਸ਼ੂ ਮਸੀਹ ਨੇ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬਦਲਿਆ ਹੈ, ਇਹਨਾਂ ਦੇ ਕਸ਼ਟ ਦੂਰ ਕੀਤੇ ਹੈ। ਤੇ ਮੈਂ ਤੁਹਾਨੂੰ ਇਹ ਸਲਾਹ ਦਵਾਂਗਾ ਕਿ ਤੁਸੀਂ ਦੁੱਖਾਂ ਵਿੱਚ ਨਾਸ਼ ਨਾ ਹੋਵੋ, ਪ੍ਰਭੂ ਯੀਸ਼ੂ ਮਸੀਹ ਦਾ ਗਿਆਨ ਲਓ। ਉਹ ਇਸ ਸੰਸਾਰ ਦਾ ਉੱਧਾਰ ਕਰਤਾ ਹੈ। ਉਹ ਇਸ ਲਈ ਜਗਤ ਵਿੱਚ ਆਇਆ ਕਿ ਅਸੀਂ ਬਚਾਏ ਜਾਈਏ, ਅਸੀਂ ਛੁਟਕਾਰਾ ਪਾਈਏ, ਅਸੀਂ ਪਰਮੇਸ਼ਰ ਦੇ ਰਾਜ ਲਈ ਤਿਆਰ ਹੋਈਏ। ਇਹ ਮਨੁੱਖੀ ਜੀਵਨ ਦੁਬਾਰਾ ਨਹੀਂ ਮਿਲਣਾ। ਤੁਸੀਂ ਇਸ ਜੀਵਨ ਦਾ ਇਸਤੇਮਾਲ ਕਰੋ ਪਰਮੇਸ਼ਰ ਦੀ ਆਰਾਧਨਾ ਕਰਕੇ, ਸਤੂਤੀ ਕਰਕੇ। ਅੱਜ 25 ਦਸੰਬਰ ਤੇ ਇੱਥੇ ਹਜ਼ਾਰਾਂ ਦੀ ਭੀੜ ਆਈ ਔਰ ਪ੍ਰਭੂ ਦਾ ਧੰਨਵਾਦ ਕੀਤਾ ਔਰ ਬਹੁਤ ਸਾਰੀਆਂ ਜੀਵਤ ਗਵਾਹੀਆਂ ਹੋਈਆਂ। ਇਹ ਸਾਰੀਆਂ ਗੱਲਾਂ ਲਈ ਮੈਂ ਧੰਨਵਾਦ ਕਰਦਾ ਔਰ ਤੁਹਾਨੂੰ ਆਸ਼ੀਰਵਾਦ ਦੇਣਾ ਕਿ ਜਿੰਨੇ ਮੈਨੂੰ ਸੁਣ ਰਹੇ ਹਨ, ਤੁਸੀਂ ਸਾਰਿਆਂ ਦੇ ਦੁੱਖ ਦੂਰ ਹੋ ਜਾਣ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ। ਆਮੀਨ।
Hallelujah, praise the Lord everyone. ਮੈਂ ਸਾਰਿਆਂ ਨੂੰ ਤੁਹਾਨੂੰ ਕ੍ਰਿਸਮਸ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਪਰਮੇਸ਼ਰ ਤੁਹਾਨੂੰ ਸਭਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਮੇਰਾ ਵਿਸ਼ਵਾਸ ਆ, ਅੱਜ ਦੇ ਵਚਨ ਦੇ ਦੁਆਰਾ ਜਿੰਨੇ ਵੀ ਜਨ ਆਏ ਆ, ਸਭਨਾਂ ਨੇ ਚੰਗਿਆਈ ਪਾਈ ਹੈ, ਛੁਟਕਾਰਾ ਪਾਇਆ ਆ, ਨਸ਼ਿਆਂ ਤੋਂ ਆਜ਼ਾਦ ਹੋਏ ਹਨ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਔਰ ਜਿੰਨੇ ਵੀ ਸਾਨੂੰ ਆਨਲਾਈਨ ਦੇਖਦੇ ਹਨ, ਔਰ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਖੁਦਾ ਤੁਹਾਡੇ ਜੀਵਨ 'ਚ ਵੀ ਆਪਣਾ ਕੰਮ ਕਰੇ। Merry Christmas, God bless.
Hallelujah. ਮੈਂ ਸਾਰੇ ਹੀ ਆਈ ਹੋਈ ਸੰਗਤ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਮੈਂ ਗੁਰਸਿੱਖ ਸਿੰਘ, ਹੋਸੰਨਾ ਪੰਜਾਬੀ ਮਿਨਿਸਟਰੀ ਚਰਚ ਖਾਪੜਖੇੜੀ ਤੋਂ ਪ੍ਰੈਜ਼ੀਡੈਂਟ। ਮੈਂ ਕ੍ਰਿਸਮਸ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅੱਜ ਇਸ ਖਾਪੜਖੇੜੀ ਦੀ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਈਆਂ ਸੰਗਤਾਂ ਇਹ ਸਬੂਤ ਪੇਸ਼ ਕਰ ਰਹੀਆਂ ਪ੍ਰਭੂ ਯਿਸ਼ੂ ਮਸੀਹ ਦਾ, ਜਿਨ੍ਹਾਂ ਨੇ ਬਰਕਤ ਪਾਈ। ਅੱਜ ਬਹੁਤ ਹੀ ਵੱਡੀਆਂ ਵੱਡੀਆਂ ਇਸ ਜਗ੍ਹਾ ਤੇ ਗਵਾਹੀਆਂ ਸੁਣੀਆਂ ਗਈਆਂ। ਸਾਰਿਆਂ ਨੂੰ ਫਿਰ ਤੋਂ ਇੱਕ ਵਾਰੀ ਜੈ ਮਸੀਹ ਕੀ ਔਰ ਨਵੇਂ ਸਾਲ ਕ੍ਰਿਸਮਸ ਦੀਆਂ ਲੱਖ ਲੱਖ ਵਧਾਈਆਂ। ਹਾਲੇਲੂਇਆ।
ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਔਰ ਮੈਂ ਖਾਪੜਖੇੜੀ ਚਰਚ ਤੋਂ ਪਾਸਟਰ ਸੈਮੂਅਲ ਗਿੱਲ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਹਰ ਸਾਲ ਦੀ ਤਰ੍ਹਾਂ ਅਸੀਂ ਅੱਜ ਵੀ ਇਹ ਖਾਪੜਖੇੜੀ ਵਿਖੇ ਵੱਡਾ ਦਿਨ ਬਹੁਤ ਧੂਮਧਾਮ ਨਾਲ ਮਨਾਇਆ ਹੈ, ਪਰਮੇਸ਼ਰ ਦੀ ਕਿਰਪਾ ਦੇ ਨਾਲ, ਪਰਮੇਸ਼ਰ ਦੀ ਦਇਆ ਦੇ ਨਾਲ। ਔਰ ਮੈਂ ਆਸ ਕਰਦਾ ਹਾਂ ਕਿ ਸਾਰੀਆਂ ਖੁਸ਼ੀਆਂ ਤੁਹਾਨੂੰ ਸਭ ਨੂੰ ਇਹ ਮਿਲਣ ਜੋ ਅੱਜ ਸਾਨੂੰ ਮਿਲੀਆਂ ਹਨ, ਤੁਹਾਨੂੰ ਇਹ ਸਾਰੀਆਂ ਖੁਸ਼ੀਆਂ ਮਿਲਣ। ਪਰਮੇਸ਼ਰ ਤੁਹਾਡੀ ਮਦਦ ਕਰੇ। ਜੈ ਮਸੀਹ ਦੀ ਸਭ ਨੂੰ।
Hallelujah, praise the Lord.
ਧੰਨਵਾਦ ਕਰਦੇ ਹਾਂ ਖੁਦਾਵੰਦ ਦਾ। ਅੱਜ ਖਾਪੜਖੇੜੀ ਹੋਸੰਨਾ ਪੰਜਾਬੀ ਮਿਨਿਸਟਰੀ ਦੇ ਵਿੱਚ ਪ੍ਰਭੂ ਯਿਸ਼ੂ ਮਸੀਹ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਬਹੁਤ ਸਾਰੇ ਦੁਖੀ ਬਿਮਾਰਾਂ ਦੇ ਉੱਤੇ ਦੁਆ ਪ੍ਰਾਰਥਨਾ ਕੀਤੀ ਗਈ। ਪਰਮੇਸ਼ਰ ਨੇ ਆਪਣਾ ਕੰਮ ਕੀਤਾ ਔਰ ਅਸੀਂ ਇਹੀ ਕਾਮਨਾ ਕਰਦੇ ਹਾਂ, ਆਉਣ ਵਾਲਾ ਨਵਾਂ ਸਾਲ ਬੁਰਾਈ ਤੋਂ ਰਹਿਤ ਹੋਵੇ। ਪ੍ਰਭੂ ਦੀ ਦਇਆ ਦੇ ਨਾਲ ਇਸ ਸੰਸਾਰ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਜਿੰਨੀਆਂ ਬੁਰਾਈਆਂ ਚੱਲ ਰਹੀਆਂ ਨੇ, ਸਭ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ ਰੱਦ ਹੋ ਜਾਣ ਔਰ ਸਭ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਹੋਵੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੀ ਚਰਚਾ ਹੋਵੇ। ਆਮੀਨ।